ਵੀਰਾ।
ਦੇਖੋ ਫਿਰ ਪਿੰਡ 'ਚ ਚੱਲਦੇ ਪਟਾਕੇ। ਲਓ ਜੀ। ਲਓ ਜੀ, ਪਕੌੜੇ ਨਿਕਲਣੇ ਸ਼ੁਰੂ ਹੋ ਗਏ। Say hello guys, welcome back to, I hope ਸਾਰੇ ਤੁਸੀਂ ਘੈਂਟ ਹੋਵੋਗੇ। ਆਪਾਂ ਆਏ ਆ ਗੁਰਦੁਆਰਾ ਸਾਹਿਬ, ਲੜੀਆਂ ਲਾਉਣ ਲੱਗੇ ਆ। ਦੀਵਾਲੀ ਦਾ ਦਿਨ ਅੱਜ। ਅੱਜ ਕੁਛ ਤਾਂ ਅਸੀਂ ਉਹ ਜਿਹੜੇ ਸਾਹਮਣੇ ਜਿਹੜੀ ਦਿਉੜੀ ਉਹ ਤੇ ਕੱਲ੍ਹ ਲੱਗ ਗਈਆਂ ਸੀ ਉੱਪਰ, ਉੱਪਰ ਕੱਲ੍ਹ ਲੱਗ ਗਈਆਂ, ਥੱਲੇ ਅੱਜ ਲਾਈਆਂ ਨੇ। ਆ ਹੁਣ ਲਾਉਣ ਲੱਗੇ ਆ, ਟੀਮ ਚੱਲਦੀ ਆ, ਗੁਰਵੀਰ ਐਂਡ ਸੰਦੀਪ। ਕੱਲ੍ਹ ਜੱਗਾ ਵੀ ਸੀਗਾ। ਤੇ ਕੰਮ ਆਲਮੋਸਟ ਡਨ ਆ, 2 ਵੱਜਣ ਵਾਲੇ ਨੇ ਤੇ ਫਫਾਰਾ ਚੌਂਕ ਬਣਾਉਣ ਲੱਗੇ ਹੋਣਾ ਸੀ ਇੱਥੇ। ਉਹ ਲਿਆ ਦੋ ਲੜੀਆਂ ਫੜਾ ਦੇ। ਅੱਜ ਤੁਹਾਨੂੰ ਦਿਖਾਉਂਦੇ ਸ਼ਾਮ ਨੂੰ ਲੋਕ ਮੱਥਾ ਟੇਕਣਾ ਸ਼ੁਰੂ ਹੋ ਗਏ ਵੀ ਕਿੱਥੇ ਕਿੱਥੇ ਆਪਣੇ ਪਿੰਡ ਮੱਥਾ ਟੇਕਦਾ। ਤੇ ਪੋਲੋ ਗਰਾਊਂਡ ਬਣਿਆ ਫਿਰਦਾ ਦੇਖ, ਬਸ ਗੁਰਦੁਆਰੇ ਦਾ ਆਹ ਬੱਸਾਂ ਹੀ ਬੱਸਾਂ ਖੜੀਆਂ ਨੇ। ਇਹ ਆ ਪਿੰਡ ਦਾ ਵਿਊ। ਹਲੋ ਉੱਥੇ ਜਾ ਕੇ ਉਹ ਉੱਥੇ ਖੜ ਕੇ ਲੜੀਆਂ ਲਾ ਕੇ ਆਉਂਦੀਆਂ ਨੇ ਜਮਾਂ ਉੱਥੇ। ਕੇਰਾਂ ਦਾ ਡਰ ਜਿਹਾ ਲੱਗਿਆ ਮੁੜ ਫੇਰ ਜਦੋਂ ਡਰ ਨਿਕਲ ਗਿਆ ਮਨ ਚੋਂ, ਫਿਰ ਚੱਲ ਪਿਆ ਕੰਮ। ਆ ਸ਼ੌਂਕੀ ਨੇ ਕਿਹਾ ਸੀ, ਕਹਿੰਦਾ ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ। ਇਹ ਆ ਸ਼ੌਂਕੀ ਸ਼ੌਕੀਨ। ਉਹ ਤਾਂ ਚੱਲਦੀਆਂ ਨੇ, ਸੱਤ ਪੱਕੀਆਂ ਹੀ ਲੱਗ ਗਈਆਂ ਉਹਦੀ ਸੁੱਚ। ਉਹ ਲੈ ਫੜਾ ਦੇ ਭਾਈ।
ਤੂੰ ਇੱਧਰ ਫਿਰਦਾ, ਫੜਾਇਆ ਮੈਂ ਲੜੀਆਂ।
ਦੋ ਲੜੀਆਂ ਦੇ ਦੇ ਬਸ। ਲਓ ਜੀ, ਆਪਾਂ ਘਰੇ ਆ ਕੇ ਲੜੀਆਂ ਚ ਗੁਰਦੁਆਰਾ ਸਾਹਿਬ ਵੀ ਕਰਿਆ ਸੀ, ਪੱਠੇ ਪਾ ਦੇ ਹਰੇ। ਤੇ ਸਭ ਨੂੰ ਮੇਰੇ ਵੱਲੋਂ ਬੰਦੀ ਛੋੜ ਦਿਵਸ ਦੀਆਂ ਵਧਾਈਆਂ। ਦੀਵਾਲੀ ਕੱਲ੍ਹ ਲੰਘ ਗਈ ਸੀ ਤੇ ਘਰੇ ਸਫਾਈ ਕਰਕੇ ਆਪਣੇ ਓਕੇ ਕਰਿਆ ਹੋਇਆ ਸਮਾਨ ਸਾਰਾ, ਰੰਗੋਲੀ ਵੀ ਬਣਾਤੀ ਆ, ਸਾਰੀਆਂ ਚੀਜ਼ਾਂ ਤਾਂ ਆਪਣੇ ਓਕੇ ਕਰੀਆਂ ਪਈਆਂ। ਤੇ ਹੁਣ ਮੱਥਾ ਟੇਕਣ ਜਾਂਦੇ ਆ ਤੇ ਸਮਾਨ ਮੰਮੀ ਜਾਨੂੰ ਪਕੌੜੇ ਬਣਾ ਦੂ। 4 ਵੱਜ ਗਏ ਸ਼ਾਮ ਦੇ, ਜਿਹਨਾਂ ਪਕੌੜੇ ਬਣਾ ਦੂ, ਜਾਨੂੰ ਆਪਾਂ ਮੱਥਾ ਟੇਕ ਆਉਣਾ। ਜਿੰਨੇ ਆਪਣੀ ਜਗ੍ਹਾਵਾਂ ਨੇ ਪਿੰਡ 'ਚ ਟੇਕਣ ਵਾਲੀਆਂ ਮੱਥਾ, ਤੇ ਟੇਕ ਆਉਂਦੇ ਆ ਜੀ। ਤੇ ਚੱਲੇ ਆਪਾਂ ਪਹਿਲੀ ਜਗ੍ਹਾ ਤੇ ਮੱਥਾ ਟੇਕਣ, ਬਾਬੇ ਜੋਗੀ ਪੀਰ, ਤੇ ਫੇਰ ਜਾਵਾਂਗੇ ਗੁਰਦੁਆਰਾ ਸਾਹਿਬ, ਫੇਰ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਥਾਂ ਤੇ, ਤੇ ਫੇਰ ਦਰਵਾਜ਼ੇ, ਫਿਰ ਗੁਰਦੁਆਰਾ ਸਾਹਿਬ ਦੇ ਉੱਤੇ, ਫੇਰ ਚੱਲਦੇ ਆਪਾਂ। ਲਓ ਜੀ, ਸਮਾਨ ਆਪਣੇ ਕੋਲ ਆ, ਪਹੁੰਚ ਗਏ ਬਾਬੇ ਜੋਗੀ ਪੀਰ। ਸ਼ੁਰੂ ਹੋ ਗਏ ਬਸ ਹੁਣ ਲੋਕ ਮੱਥਾ ਟੇਕਣ, ਤੇ ਕੁਛ ਕੁ ਲੋਕ ਤਾਂ ਟੇਕਣ ਲੱਗ ਗਏ। 4 ਵੱਜ ਗਏ ਨਾ, ਬਸ ਸ਼ੁਰੂ ਹੀ ਆ ਕੰਮ ਹੁਣ ਮੱਥਾ ਟੇਕਣ ਦਾ। ਫਿਰ ਆਪਾਂ ਸਾਜਰੇ ਟੇਕ ਦਈਏ, ਫਿਰ ਹੱਥ ਨੇ ਆ ਕੇ ਤਾਂ ਭਜੂ ਭਜੂ ਜੀ ਹੋਣ ਆਏ ਨੇ, ਫਿਰ ਧਾਰਾਂ ਵੀ ਕੱਢਣੀਆਂ ਨੇ। ਚਲੋ ਟੇਕਦੇ ਆ ਮੱਥਾ।
ਲੋ ਜੀ, ਮੱਥਾ ਟੇਕ ਤਾ, ਚੱਲੀਏ ਥੱਲੇ ਨੂੰ। ਤੇ ਕਮੈਂਟ ਕਰਕੇ ਦੱਸੋ ਵੀ ਲੋਕ ਜਿਹੜਾ ਆਪਣੀ ਰੂੜੀ ਹੁੰਦੀ ਹੈ, ਰੂੜੀ ਤੇ ਦੀਵਾ ਕਿਉਂ ਲਾਉਂਦੇ ਨੇ? ਪਹਿਲਾਂ ਦੀਵਾ ਰੂੜੀ ਤੇ ਲਾਉਂਦੇ ਨੇ ਲੋਕ, ਹੁਣ ਵੀ ਲਾਉਂਦੇ ਨੇ, ਪਹਿਲਾਂ ਵੀ ਲਾਉਂਦੇ ਰਹੇ ਨੇ। ਇਹਦਾ ਕਾਰਨ ਦੱਸੋ ਵੀ ਯਾਰ, ਕਮੈਂਟਾਂ 'ਚ ਦੱਸ ਦਿਓ। ਲੋ ਜੀ, ਆ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਲੜੀਆਂ ਜਗਮਗ ਜਗਮਗ ਕਰਦੀ ਆ ਨਰੇ ਦਾ। ਸਾਈਡ ਤੇ ਹੋ ਕੇ ਦਿਖਾਉਣੇ ਆ। ਲੋ ਜੀ, ਉਹ ਉੱਪਰ ਵੀ ਲਾ ਤੀਆਂ, ਥੱਲੇ ਵੀ ਲੱਗ ਗਈਆਂ ਅੱਜ, ਬਰਾਬਰ ਵੀ ਲੱਗ ਗਈਆਂ, ਬਰਾਬਰੋਂ ਵੀ ਦਿਖਾਉਣਾ ਤੁਹਾਨੂੰ। ਬਾਕੀ ਹਨੇਰੇ ਹੋਏ ਤੇ ਸਾਰਾ ਕੁਝ ਕਲੀਅਰ ਦਿਖਾਉਂ। ਮੱਥਾ ਟੇਕਦੇ ਗੁਰਦੁਆਰਾ ਸਾਹਿਬ। ਲੋ ਜੀ, ਗੁਰਦੁਆਰਾ ਸਾਹਿਬ ਬਾਲਟੀ ਟੰਗ ਤੀ ਵੀ ਇਹਦੇ ਵਿੱਚ ਮੱਥਾ ਟੇਕਣ ਲੋਕ, ਥੱਲੇ ਪ੍ਰਸਾਦ ਰੱਖੀ ਜਾਂਦੇ ਨੇ ਨਾ, ਫਿਰ ਉਹ ਖਰਾਬ ਹੋ ਜੂ, ਕੀੜੀਆਂ ਲੱਗ ਜਾਣਗੀਆਂ, ਉਹਦਾ ਕੀ ਫਾਇਦਾ। ਚੱਪਲਾਂ ਕਿੱਥੇ ਲਾਤੀਆਂ? ਚਲੋ ਹੁਣ ਚੱਲਦੇ ਹਾਂ ਬਾਬਾ ਸ਼ਹੀਦ। ਇਹਨੂੰ ਪਟਾਕਿਆਂ ਦੀ ਹੋ ਗਈ ਆ ਸਾਰੇ ਹੁਣੀ। ਲੋ ਜੀ, ਦਰਵਾਜ਼ੇ ਦਾ ਵੀ ਦੀਵਾ ਵੀ ਲਾਤਾ। ਕਿਉਂ ਵੀਰੇ? ਤੂੰ ਬਹਿ ਜਾ, ਲਾ ਦੀਵੇ ਵੀਰ।
ਮੰਡੇ ਠੀਕ ਆ, ਪਹਿਲਾਂ ਅਸੀਂ ਉੱਥੇ ਮੜੀਆਂ ਜਾਵਾਂਗੇ।
ਉੱਥੇ ਜਾਵਾਂਗੇ ਮੜੀਆਂ 'ਚ, ਵੱਡੇ ਥਾਂ ਤੇ ਜਾਏਗਾ। ਲੋ ਜੀ, ਆ ਗਏ ਆਪਾਂ ਪਿੰਡ ਵਾਲੇ ਪੁਰਾਣੇ ਗੁਰਦੁਆਰਾ ਸਾਹਿਬ, ਆਪਣੇ ਘਰ ਦੇ ਸਾਹਮਣੇ, ਉਹ ਸਾਹਮਣੇ ਘਰ। ਲੋ ਜੀ, ਪਿੰਡ ਵਾਲੇ ਗੁਰਦੁਆਰਾ ਸਾਹਿਬ ਵੀ ਲਾਤਾ ਦੀਵਾ। ਚੱਲੇ ਹੁਣ ਗਾਹਾਂ। ਲੋ ਜੀ, ਪੰਜਵੀਂ ਜਗ੍ਹਾ ਤੇ ਮੱਥਾ ਟੇਕ ਲਿਆ ਆਪਣਾ, ਹੋ ਗਿਆ ਕੰਪਲੀਟ। ਚੱਲੀਏ ਘਰੇ, ਜਾ ਕੇ ਖਾਣੇ ਪਕੌੜੇ ਸ਼ਕੌੜੇ। ਚੱਲਦੇ ਆ ਘਰੇ, ਜਦੋਂ ਬਾਹਰਲੇ ਦੀਵੇ ਲੱਗ ਗਏ ਫਿਰ ਤੁਹਾਨੂੰ ਦਿਖਾਵਾਂਗੇ। ਲੋ ਜੀ, ਲੋਕ ਮੱਥਾ ਟੇਕਣ ਲੱਗ ਗਏ ਆ ਤੇ ਆਪਾਂ ਚੱਲੇ ਹੁਣ ਦੁਕਾਨ ਤੇ, ਇੱਕ ਲੜੀ ਫੜ ਕੇ ਲਿਆਉਣੇ ਆ ਚੱਕੀ ਤੇ ਲਾਉਣ ਨੂੰ। ਪਟਾਕੇ ਵੀ ਚੱਲਣ ਲੱਗ ਗਏ। ਗੁਰਦੁਆਰਾ ਸਾਹਿਬ ਜਗਮਗ ਜਗਮਗ, ਹਜੇ ਦਿਖਦਾ ਨਹੀਂ, ਚਿੱਟੇ ਕਰਕੇ, ਹਨੇਰੇ 'ਚ ਦਿਖਣ ਲੱਗੂਗਾ। ਲੋ ਜੀ, ਪਕੌੜੇ ਨਿਕਲਣੇ ਸ਼ੁਰੂ ਹੋ ਗਏ। ਆਹ ਚੱਕੀ ਤੇ ਵੀ ਲਾਤੀ ਇੱਕ ਲੜੀ, ਉਹ ਤੇ ਚੱਲਦੀ ਛੋਟੀ ਜਿਹੀ। ਲੋ ਜੀ, ਦੀਵੇ ਲਾਤੇ। ਲੜੀ ਦੇ ਉੱਤੇ ਮੋਮਬੱਤੀਆਂ ਲਾ ਦੂ ਮੰਮੀ ਆਪੇ। ਆਹ ਦੀਵਾ ਮੋਟਰ ਤੇ ਧਰ ਦਾਂਗੇ, ਮੋਟਰ ਦੇ ਉੱਤੇ। ਆਹ ਇੱਥੇ ਚਲਾ ਕੇ ਧਰ ਦਿੰਦੇ ਆ। ਲੋ ਜੀ, ਥੋੜਾ ਥੋੜਾ ਹਨੇਰਾ ਹੋਣ ਲੱਗ ਗਿਆ। ਹਾਂ, ਉਹ ਲੜੀਆਂ ਦਾ ਚਾਨਣ ਵਧਣ ਲੱਗ ਗਿਆ। ਜਿਹੜੀ ਆਫ ਵਾਈਟ ਜਿਹੀ ਲੜੀਆਂ ਨਾ ਗੁਰਦੁਆਰਾ, ਇਹ ਬਹੁਤ ਸੋਹਣੀਆਂ ਲੱਗਦੀਆਂ ਨੇ।
ਲਓ ਜੀ, ਖਵਾਜੇ ਦਾ ਵੀ ਲਾਤਾ। ਖਵਾਜਾ ਵੀ ਆਪਾਂ ਨੂੰ ਪਾਣੀ ਮਿਲਦਾ ਧਰਤੀ ਮਾਂ ਦਾ, ਮੋਟਰ ਦਾ। ਤੇ ਬਾਹਰ ਵੀ ਲਾਤੇ ਚੱਕੀ ਤੇ ਦੀਵੇ। ਮੰਮੀ ਕੱਢਦੀ ਆ ਪਕੌੜੇ। ਆਹ ਲੜੀ ਆਪਾਂ ਪਹਿਲਾਂ ਪਿਛਲੇ ਸਾਲ ਲਿਆਂਦੀ ਗੇਟ ਤੇ ਲਾਉਣ ਨੂੰ, ਤੇ ਸਾਰੀਆਂ ਲਾਈਟਾਂ ਜਲਾਤੀਆਂ। ਬਾਕੀ ਦਿਖਾਉਣੇ ਤੁਹਾਨੂੰ ਦੀਵਾਲੀ ਹੁਣ ਬਾਹਰ ਜਾ ਕੇ, ਦੀਵੇ ਲਾਉਣ ਲੱਗੇ ਨੇ ਲੋਕ। ਲਓ ਜੀ, ਹਰੀ ਪ੍ਰਤਾਪ ਵੀਰਾ ਦੀਵੇ ਲਾ ਕੇ ਚੱਲਿਆ ਹੁਣ ਸਕੂਲ ਮੂਹਰੇ। ਤੇ ਇੱਕ ਆਪਣੇ ਪਿੰਡ ਸਕੂਲ ਮੂਹਰੇ ਲੱਗਦੇ ਨੇ, ਮੜੀਆਂ 'ਚ ਲੱਗਦੇ ਨੇ, ਅੱਗੇ ਤੁਹਾਨੂੰ ਦਿਖਾਉਣੇ ਆ। ਉਹਦਾ ਮਤਲਬ ਵੀ ਵਿੱਦਿਆ ਪ੍ਰਦਾਨ ਕਰਦੇ ਆ ਆਪਾਂ ਨੂੰ ਸਕੂਲ, ਤੇ ਸਕੂਲ ਮੂਹਰੇ ਤਾਂ ਦੀਵੇ ਲਾਉਂਦੇ ਨੇ। ਇੱਧਰ ਮੜੀਆਂ 'ਚ ਵੀ ਦੀਵੇ ਲਾਉਂਦੇ ਨੇ, ਕਿਉਂਕਿ ਬੰਦੇ ਦਾ ਆਖਰੀ ਘਰ ਤਾਂ ਇਹੀ ਆ। ਆਹ ਦੇਖੋ, ਸਭ ਆਪਦੇ ਪਸਵਾੜੇ 'ਚ ਜਾਂ ਜਿੱਥੇ ਆਪਣੀ ਰੂੜੀ ਹੁੰਦੀ ਆ, ਰੂੜੀ 'ਚ ਲਾਉਂਦੇ ਨੇ। ਰੂੜੀ ਵਾਲਾ ਤੁਹਾਨੂੰ ਫੇਰ ਦੁਬਾਰਾ ਪੁੱਛਦਾ ਵੀ ਦੱਸਿਓ ਕੀ ਆ। ਆਪਦੇ ਬੰਦੇ ਦੀ ਯਾਦ ਚ ਲਾ ਕੇ ਜਾਂਦੇ ਆ ਆਪਾਂ ਦੀਵੇ, ਜਿੰਨੇ ਆਪਣੇ ਬੰਦੇ ਹੁੰਦੇ ਨੇ। ਤੇ ਮੂਹਰੇ ਮੂਹਰੇ ਚੱਲਿਆ ਹਰੀ ਪ੍ਰਤਾਪ ਵੀਰ, ਅੱਗੇ ਦਿਖਾਉਣਾ ਤੁਹਾਨੂੰ। ਬਸ ਲਾ ਕੇ ਮੈਂ ਤਾਂ ਲਾਉਂਦੇ ਦੀ ਆਪਾਂ ਬਣਾ ਲੈਣੀ ਆ। ਹਾਂ ਜੀ ਹਾਂ। ਓਹੋ ਜੀ, ਬਾਬਾ ਜੋਗੀ ਪੀਰ ਗਏ ਨੇ ਦੀਵੇ ਲਾਉਣ। ਚੱਲਦੇ ਆਂ ਆਪਾਂ ਥੱਲੇ। ਉਹ ਵੀ ਇੱਧਰ ਪਲੇਅਰਾਂ ਦਾ ਵੀ ਲਾਇਆ ਹੋਇਆ। ਤੇ ਪਿੱਚ ਆਪਣੀ ਗਰਾਊਂਡ, ਹਾਂ, ਉੱਥੇ ਲੱਗੇ ਨੇ ਪੰਜ ਦੀਵੇ, ਮੋਮਬੱਤੀਆਂ, ਦੀਵੇ। ਸਭ ਮਾਨਤਾ ਯਾਰ ਆਪਦੀ ਆਪਦੀ ਵੀ ਵਧੀਆ ਖੇਡੀਏ, ਵਧੀਆ ਫੁੱਲੇ ਤਾਂ ਖੁਸ਼ੀ ਦੇ ਹੁੰਦੇ ਨੇ। ਤੇ ਬਾਕੀ ਤੁਹਾਨੂੰ ਦਿਖਾਉਣੇ ਬਾਬਾ ਸ਼ਹੀਦ ਤੇ ਹੋਰ ਪਿੰਡ ਦੀਆਂ ਰੌਣਕਾਂ। ਆ ਜੰਡ ਥੱਲੇ ਤਾਂ ਮੈਨੂੰ ਲੱਗਦਾ ਉਹ ਲਾ ਕੇ ਗਏ ਨੇ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ। ਨਹੀਂ ਤਾਂ ਮੈਂ ਜੰਡ ਥੱਲੇ ਦੀਵੇ ਲੱਗਦੇ ਨਹੀਂ ਦੇਖੇ ਇੱਥੇ, ਪਹਿਲੀ ਵਾਰੀ ਲੱਗੇ ਦੇਖੇ। ਤੇ ਜਿਨ੍ਹਾਂ ਦਾ ਵਿਆਹ ਰੁਕਿਆ ਹੋਇਆ, ਇੱਥੇ ਛਿੱਟੀਆਂ ਖੇਡਦੇ ਨੇ। ਆਪਣੇ ਪਿੰਡਾਂ ਪਿੰਡਾਂ ਦੀ ਖੇਡਾਂ ਨੇ, ਕਿਸੇ ਪਿੰਡ ਕੰਗਣਾ ਖੇਡਦੇ ਨੇ, ਕਿਸੇ ਪਿੰਡ ਛਿੱਟੀਆਂ ਖੇਡਦੇ ਨੇ, ਤੇ ਤਾਂ ਇੱਥੇ ਲਾ ਕੇ ਗਏ ਨੇ ਦੀਵੇ। ਬਾਬਾ ਉਹਦਾ ਵੀ ਪੂਰਾ ਕਰੀਂ ਭਾਈ, ਉਹਦਾ ਵੀ ਵਿਆਹ ਹੋਵੇ ਜਿਹਦਾ ਰੁਕਿਆ ਹੋਇਆ। ਲਓ ਜੀ, ਦੁਕਾਨਾਂ ਤੇ ਵੀ ਲਾਉਣ ਲੱਗ ਗਏ ਡਾਕਟਰ ਹੋਣੀ ਦੀਵੇ। ਤੇ ਚਲੋ ਜੀ, ਪਿੰਡ ਕਨੀ ਨੂੰ ਮੁੜਦੇ ਆਂ।
ਚਲੋ ਜੀ, ਮੇਨ ਪਿੰਡ ਚ ਆ ਗਏ ਹਾਂ। ਬਾਬਾ ਸ਼ਹੀਦ ਦਿਖਾਉਂਦੇ ਤੁਹਾਨੂੰ। ਲੋਕ ਮੱਥਾ ਟੇਕ ਰਹੇ ਨੇ। ਪਿੰਡ 'ਚ ਕਿਸੇ ਦੇ ਧਰਮ ਨੂੰ, ਕਿਸੇ ਵੀ ਧਰਮ ਦੀ ਤਿਉਹਾਰ ਮਨਾਉਣ ਤੇ ਕੋਈ ਪਾਬੰਦੀ ਨਹੀਂ ਹੁੰਦੀ। ਹੁਣ ਆਪਣੇ ਮੁਸਲਮ ਧਰਮ ਦੇ ਲੋਕ ਮਨਾਉਂਦੇ ਨੇ। ਦਰਵਾਜ਼ੇ 'ਚ ਲਾਏ ਹੋਏ ਨੇ ਦੀਵੇ। ਫਾਰਮ ਭਰਾ ਆਪਣੇ ਪਿੰਡ ਦਾ ਦਰਵਾਜ਼ਾ ਨਾ, ਉਹਦੇ ਅੰਦਰ ਵੀ ਦੀਵੇ ਲਾਉਂਦੇ ਨੇ। ਗੁਰਦੁਆਰਾ ਸਾਹਿਬ ਜਿਹੜਾ ਪਿੰਡ ਦਾ ਪੁਰਾਣਾ, ਉੱਥੇ ਵੀ ਦੀਵੇ ਲਾਉਂਦੇ ਨੇ ਲੋਕ। ਲਓ ਜੀ। ਦੇਖੋ, ਇੱਕ ਦੀਵਾ ਸੀ, ਹੁਣ ਕਿੰਨੇ ਦੀਵੇ ਲੱਗ ਗਏ, ਰੰਗੋਲੀ ਵੀ ਬਣਾਤੀ। ਹੁਣ ਆਪਾਂ ਲਾ ਦੀ ਸੀ ਹੁਣ ਦੀਵਾ, ਹੁਣ ਹੀ ਲਾਈ ਆ ਲੜੀ। ਨੀਲੀ ਸੋਹਣੀ ਲੱਗਦੀ ਆ ਇਹ ਵੀ ਲੱਗੀ।
ਮੈਂ ਕਿਹਾ ਤੈਨੂੰ ਨਹੀਂ ਮਿਲਦੀ, ਭੁੱਲ ਜਾ ਤੂੰ ਤਾਂ।
ਕਹਿੰਦਾ ਪਟਾਕੇ ਲੈਣ ਚੱਲਿਆ ਮੁੰਡਾ ਹੁਣ।
ਆਪਾਂ ਫਿਰ ਹੁਣ ਲਿਆਉਣੀ ਆ ਯਾਰ, 15 ਦਿਨ ਇਹਨਾਂ ਨੇ ਉਹ ਕੰਮ ਨਾ ਸਹੀ ਗੱਲ ਆ ਹੈ, ਸਭ ਪਟਾਕੇ ਲਿਆ ਕੇ ਰੱਖ। ਘੱਟ ਰੇਟ ਤੇ ਬਥੇਰੇ।
ਲਓ ਜੀ, ਪਟਾਕੇ ਲੈਣ ਆ ਗਏ। ਲੈ ਵੀ ਪਟਾਕੇ ਲੈਣ ਆ ਗਿਆ ਮੁੰਡਾ। ਖਰੀਦ।
ਲਓ ਜੀ, ਆਹ ਦੇਖੋ ਜੀ, ਆਹ ਦੇਖੋ।
ਪਿੰਡਾਂ 'ਚ ਸਭ ਕੁਝ ਪ੍ਰੋਵਾਈਡ ਹੋ ਜਾਂਦਾ, ਐਵਰੀਥਿੰਗ। ਚੱਕਰੀਆਂ ਦੇ ਦੇ, ਅਨਾਰ ਬੰਬ ਦੇ ਦੇ।
ਹੈਂ?
ਘੱਟ ਆ, ਥੋੜੀ ਆ, ਪਰ ਹੈਗੀ ਆ।
ਉਹ ਬੱਲੇ ਵੀਰਵਾਲ। ਆਹ ਦੇਖੋ ਜੀ, ਮਾਨਕਾਲ ਦੀ ਦੀਵਾਲੀ। ਬੜੇ ਦਾ ਰਾਤ ਨੂੰ ਅੱਧਾ ਬਲੌਗ ਸਾਡਾ ਆਊਗਾ। ਉਹ
ਐ ਵੀ ਹੋ ਜਾਂਦਾ ਹੁੰਦਾ। ਐ ਵੀ ਹੋ ਜਾਂਦਾ ਹੁੰਦਾ।
ਦੋ ਵਾਰੀ ਹੋ ਗਿਆ ਜੀ ਕੰਮ।
ਤੀਜੀ, ਮੈਂ ਤੀਜੀ ਵਾਰੀ ਬਚਿਆ ਹੁਣ।
ਆਂਟੀ ਦਾ।
ਕੋਈ ਸਵੇਰ ਦੀ ਰੋਟੀ ਨਹੀਂ ਖਾਧੀ, ਪਕੌੜੇ ਖਾਵਾਂਗੇ ਹੁਣ ਸ਼ਾਮ ਨੂੰ, ਨਾਲ ਚਾਹ ਪੀਂਦੇ ਹਾਂ, ਚਾਹ ਪਕੌੜੇ। ਇਹ ਆ ਜੀ ਪਿੰਡ ਦਾ ਵਿਊ ਰਾਤ ਦਾ। ਦੇਖੋ ਫਿਰ ਪਿੰਡ 'ਚ ਚੱਲਦੇ ਪਟਾਕੇ, ਚੱਲਦੇ ਆਪਾਂ ਵੀ ਪਿੰਡ 'ਚ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਇੱਧਰ ਦੀਵੇ ਲੱਗੇ ਜਗਮਗ ਜਗਮਗ ਆ, ਐਤਕੀ 21 ਤਰੀਕ ਆ ਅੱਜ, ਪੂਰਾ ਪਿੰਡ ਜਗਮਗ ਜਗਮਗ ਕਰਦਾ। ਉੱਚੀ ਥਾਂ ਤੇ ਜਿਵੇਂ ਗੁਰਦੁਆਰੇ ਵਾਲੀ ਥਾਂ ਤੇ ਖੜੇ ਹੋਈਏ ਨਾ ਉੱਚੇ, ਫੇਰ ਬੜਾ ਸੋਹਣਾ ਲੱਗਦਾ ਪਿੰਡ।
ਗੋਪੀ ਓਏ ਇਹਦਾ ਹੀ ਪਾਸਾ।
ਉਹ ਲਿਆ ਤੇਰੀ ਪਟਾਸ ਵਾਲੀ ਗੰਨ, ਪਟਾਸ ਵਾਲੀ।
ਵੀਰਾ। ਹਮ ਲੈ ਮੋਟਾ।
ਐਂ ਚੱਲਦਾ ਨਾ ਫਿਰ ਪੰਗੇ ਕਰ ਲੈਣਾ ਫਿਰ ਤਾਂ। ਨਾ, ਕਿਹੜਾ ਸੀਗਾ?
ਉਹ ਵੱਡਾ ਚਿੜ ਚਿੜ ਜਿਹਾ।
ਉਹ ਲੈ ਵੀ।
ਆ ਆ ਆ।
ਤੂੰ ਆ ਪਹਿਲਾਂ ਬੱਚੇ ਦੇ। ਆਉਣਾ। ਚੱਲ। ਸਾਰਾ ਕੁਝ ਲਾਉਂਦੀ ਆ, ਸਾਰਾ ਕੁਝ।
ਚਲੋ ਬੈਠੋ।
ਆ ਦੇਖ ਲਫਾਫੇ ਚ, ਉਹ ਲਫਾਫੇ ਚ ਪਾਈ।
ਚੱਲਣ ਦੇ, ਚੱਲਣ ਦੇ ਹੋਰ।
30 ਰੁਪਈਆਂ ਦਾ ਇੱਕ ਹੈ, 30 30।
ਪੂਰੇ ਨੇ।
120।
ਪਟਾਕਾ ਚੱਲ ਗਿਆ ਛੋਟਾ।
ਹੱਥ ਜੀ ਚਲਾਏ ਤਾਂ ਕਰ ਲਿਆ।
ਪਹਿਲਾਂ ਇਹਨੇ ਕੰਮ ਕਰ ਲਿਆ ਹੁਣ ਸਾਰੀ। ਸ਼ਾਰਟ ਚੱਲਿਆ ਹੱਥ 'ਚ, ਉਹ ਨਾਰ ਚੱਲਿਆ।
ਨਾ ਜੇ ਉੱਤੇ ਪਟਾਕਾ ਉੱਥੇ ਆ ਕੇ ਵੱਜਿਆ।
ਆਹ ਸਟਾਕ ਲੈ ਲਿਆ ਆਪਾਂ ਨੇ। ਓਏ ਓ ਸ਼ਰਮ ਕਰ ਲਾ, ਦੀਵਾਲੀ ਅੱਜ। ਓ ਸ਼ਰਮ। ਇੱਕ ਵੀ ਬੱਲਾ ਬੁੱਲੋ ਵੀ ਨਹੀਂ ਲਾਇਆ ਘਰੇ।
ਓਏ ਹੁਣ ਨਾਲੀ ਨੂੰ, ਓਏ ਸੁੱਖੂ, ਓਏ ਨਾਲੀ ਤੋਂ ਬਚਾਓ ਹੁਣ ਕਾਹਨੂੰ ਕਹਿੰਦਾ ਮੈਂ। ਗੇਟ ਲਾਇਆ। ਕਿਹੜਾ ਸ਼ਾਟ ਆ? ਆ ਵੀ ਕੰਧ ਧੋਣੀ ਪੈ ਗਈ। ਇਹ ਕੀ ਆ?
ਅਸੀਂ ਘੜੀ ਚ ਲਾਏਗਾ।
ਨਾ ਸ਼ਾਟ ਦੇਖਦੇ ਕਿਵੇਂ ਖੜੇ ਆ।
ਓਏ ਲੱਤ ਮਾਰੋ ਇਹ ਚ।
ਹੈਪੀ ਦੀਵਾਲੀ। ਰੂਪ ਚੇਂਜ ਹੋ ਗਿਆ, ਪਰਨਾ ਲੈ ਗਿਆ। ਰੂਪ ਚੇਂਜ ਹੋ ਗਿਆ ਪੂਰਾ। ਤੂੰ ਵੀ ਇੱਥੇ ਹੀ ਬੈਠ ਰਿਹਾ। ਉਹ ਤੂੰ ਅੱਡੇ ਅੱਡੇ ਲੈ ਕੇ ਆਇਆ ਬੰਬ, ਕਿੱਥੇ ਲੈ ਕੇ ਜਾਣੇ ਆ ਉਹ? ਕੌਣ? ਰੂਪ ਚੇਂਜ ਹੋ ਗਿਆ ਮੇਰਾ ਤਾਂ, ਆ ਕੇ ਫਸ ਗਿਆ ਸੀ ਬੰਬ।
ਕੋਈ ਫਿਰਦੇ ਕੋਈ ਦੇਖੀ।
ਗੋਲਾ ਦਿਖਾ ਇਹਦਾ ਕਿੱਥੇ ਆ? ਆ ਹੱਥ 'ਚ ਦਿਖਾ। ਓਰੇ ਲਿਆ, ਓਰੇ ਲਿਆ।
ਓਏ ਓਏ ਉੱਗੜ ਦੋ।
ਓਰੇ ਖੜ ਕੇ ਚਲਾ।
ਲਿਆ ਗਵੀ ਦੇ ਮੈਂ ਤੇ ਨਾਲ ਆਈ।
ਦੀਆਂ ਕਰਤੀਆਂ।
ਫਿਰ ਹੁਣ ਤੂੰ ਪੰਗੇ ਕੌਣ ਲੈਂਦਾ? ਗੋਲਾ ਕੀ ਤੈਂ ਗੋਲਾ ਵਿੱਚ ਸੁੱਟਣਾ, ਮੈਨੂੰ ਇੰਨਾ ਪਤਾ ਤੈਂ।
ਇਹਦਾ ਹੀਲਾ ਹੋਊ ਫਿਰ।
ਇਹਦਾ ਗੋਲਾ ਹੀ ਹੋਊ।
ਓਏ ਓਏ ਓਏ।
ਆ ਕਿਹੜਾ ਹਲੀਆ? ਓਏ ਇੱਧਰ ਨੂੰ ਘੁਮਾਈ। ਪੱਲਾ ਪੁੱਲਾ ਗਾਇਬ ਕਰਤਾ ਪੂਰਾ ਇਹਦਾ ਕਿਸੇ ਨੇ।
ਏ ਜੱਸੇ ਪੱਲੀ ਗੈਂਗ।
ਪਲੇੜਾ ਦਾ ਬੜਾ ਕੇਰੇ।